ਫੋਨ ਮੇਰਾ।
ਤੇ ਪੰਜਾਬੀਅਤ, ਪੰਜਾਬੀਆਂ ਨੇ ਹਮੇਸ਼ਾ ਬੜਾ ਦਰਿਆ ਦਿਲ ਕਰਕੇ ਹਰ ਇੱਕ ਦਾ ਸਾਥ ਦਿੱਤਾ ਹੈ, ਪਰ ਪਿਛਲੇ ਲੰਮੇ ਸਮੇਂ ਤੋਂ ਪ੍ਰਵਾਸੀਆਂ ਨੇ ਪੰਜਾਬੀਆਂ ਦੇ ਨਾਲ ਧੋਖਾ ਕੀਤਾ ਹੈ, ਧਰੋਹ ਕਮਾਇਆ। ਇਹ ਧਰੋਹ ਵੀ ਇਸ ਕਦਰ ਕਮਾਇਆ ਕਿ ਉਹ ਜਿੱਥੇ ਕੰਮ ਕਰਦੇ ਨੇ ਉੱਥੇ ਹੀ ਉਹਨਾਂ ਦੇ ਬੱਚਿਆਂ ਨੂੰ ਜਾਂ ਉੱਥੇ ਗਲੀ ਮੁਹੱਲੇ ਦੇ ਕਿਸੇ ਬੱਚੇ ਨੂੰ ਬੜਾ ਹੀ ਗਲਤ ਤਰੀਕੇ ਨਾਲ ਕੁਕਰਮ ਕਰਦੇ ਨੇ ਤੇ ਉਹਦੀ ਜਿਹੜੀ ਜਾਨ ਉਹ ਲੈ ਲੈਂਦੇ ਨੇ। ਇਹ ਬਹੁਤ ਇੱਕ ਮਾੜੀ ਘਟਨਾ ਹੈ।
ਹਰਵਿੰਦਰ ਜੀ, ਤੁਸੀਂ ਐਜ਼ ਏ ਲੰਬੜਦਾਰ ਹੋ, ਪਿੰਡ ਦੇ ਲੰਬੜਦਾਰ ਹੋ, ਤਸਦੀਕ ਕਰਨ ਦੀ ਪਾਵਰ ਤੁਹਾਡੇ ਕੋਲ ਵੀ ਹੈ ਤੇ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਪ੍ਰਵਾਸੀਆਂ ਦੇ ਆਧਾਰ ਕਾਰਡ ਬਣਨ ਦੀ ਜਾਂ ਕੋਈ ਉਹ ਕਹਿ ਲੋਕਾਂ ਨੂੰ ਮਤਲਬ ਇਹ ਲਗਾਤਾਰ ਆਰੋਪ ਲਗਾਏ ਜਾਂਦੇ ਨੇ ਕਿ ਉਹਨਾਂ ਦੇ ਆਧਾਰ ਕਾਰਡ ਬਣ ਗਏ, ਪੈਨ ਕਾਰਡ ਬਣ ਗਏ, ਵੋਟਰ ਕਾਰਡ ਬਣ ਗਏ, ਕਿਤੇ ਨਾ ਕਿਤੇ ਰਾਜਨੀਤਿਕ ਸ਼ਖਸੀਅਤਾਂ ਦੀ ਮਿਹਰ ਨਹੀਂ ਲੱਗਦੀ ਇਹਦੇ ਵਿੱਚ, ਕਿਉਂਕਿ ਲਗਾਤਾਰ ਵੋਟ ਬੈਂਕ ਦੇ ਤੌਰ ਤੇ ਇਹਨਾਂ ਨੂੰ ਵਰਤਿਆ ਜਾ ਰਿਹਾ।
ਬਿਲਕੁਲ ਤੁਹਾਡੀ ਇਹ ਗੱਲ ਸੱਚਾਈ ਹੈ, ਮੈਂ ਸੱਚਾਈ ਤੋਂ ਮੁਨਕਰ ਨਹੀਂ ਹੋ ਸਕਦਾ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਆਧਾਰ ਕਾਰਡ ਨੇ, ਇਹ ਜਿਹੜਾ ਇੱਕ ਨੰਬਰਦਾਰ ਦਾ ਅਹੁਦਾ ਹੁੰਦਾ ਹੈ, ਇਹ ਆਧਾਰ ਕਾਰਡ ਸਾਡੇ ਲੰਬੜਦਾਰ ਦੀ ਜਿਹੜੀ ਸਟੈਂਪ ਹੈ ਉਹ 'ਤੇ ਨਹੀਂ ਬਣਦਾ ਹੈ। ਇਹ ਇੱਕ ਸੈਂਟਰ ਸਰਕਾਰ ਦੀ ਉੱਤੋਂ ਹਦਾਇਤਾਂ ਨੇ, ਇਹ ਕਿਸੇ ਸੀਨੀਅਰ ਆਫੀਸਰ ਦੀ ਸਟੈਂਪ ਲੱਗਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਆਧਾਰ ਕਾਰਡ ਚੇਂਜ ਹੁੰਦੇ ਨੇ। ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪ੍ਰਵਾਸੀਆਂ ਕੋਲ ਦੋ ਦੋ ਆਧਾਰ ਕਾਰਡ ਬਣਾਏ ਹੋਏ ਨੇ, ਉੱਥੇ ਬਿਹਾਰ ਦਾ ਅਲੱਗ ਹੈ ਤੇ ਇੱਥੇ ਉਹਨਾਂ ਨੇ ਮੋਹਾਲੀ, ਲੁਧਿਆਣਾ, ਹੁਸ਼ਿਆਰਪੁਰ ਜਾਂ ਕਿਸੇ ਹੋਰ ਸਟੇਟ ਦਾ ਉਹਨਾਂ ਨੇ ਉਹ ਆਧਾਰ ਕਾਰਡ ਆਪਣਾ ਅਲੱਗ ਬਣਾਇਆ ਹੋਇਆ। ਜਿਹੜੇ ਵੀ ਆਧਾਰ ਕਾਰਡ ਦੀ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਉਹ ਆਪਣੇ ਪਰਸ 'ਚੋਂ ਉਹੀ ਕਢਾ ਦਿੰਦੇ ਨੇ। ਸਾਡੇ ਕੋਲ ਕਈ ਬੰਦੇ ਇੱਥੇ ਫਸੇ ਨੇ।
ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਾਰਵਾਈ ਤੇ ਵੱਡੇ ਸਵਾਲੀਆ ਨਿਸ਼ਾਨ ਨਹੀਂ ਖੜੇ ਹੁੰਦੇ ਕਿ ਜਿਹੜਾ ਕਾਰਵਾਈ ਮਤਲਬ ਕੋਈ ਵੀ ਅਪਰਾਧਿਕ ਘਟਨਾ ਨੂੰ ਅੰਜਾਮ ਦੇ ਕੇ ਇੱਧਰੋਂ ਨਿਕਲ ਜਾਂਦੇ ਨੇ?
ਸਭ ਤੋਂ ਵੱਡੀ ਗੱਲ ਤਾਂ ਪ੍ਰਸ਼ਾਸਨ ਦੀ ਹੋਏ ਜੀ। ਜੇਕਰ ਪ੍ਰਸ਼ਾਸਨ ਮੁਸਤੈਦ ਹੋਵੇ ਤਾਂ ਕਿਹਦੀ ਮਜਾਲ ਹੈ? ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਕਿ ਸਾਡੇ ਬੱਚੇ ਵੀ ਬਾਹਰ ਦੂਜੀਆਂ ਸਟੇਟਾਂ 'ਚ ਜਾਂਦੇ ਨੇ, ਕਿਸੇ ਦੀ ਮਜਾਲ ਹੈ ਦਿੱਲੀ ਤੋਂ ਬਾਹਰ ਚੜ੍ਹ ਜਾਵੇ? ਕਿਸੇ ਦੇ ਇੱਕ ਵੀ ਕੋਈ ਤੁਹਾਡਾ ਨਾਂ ਜੇ ਵੀ ਤੁਹਾਡੇ 'ਚ ਕੋਈ ਕਮੀ ਹੈ ਤਾਂ ਉਹ ਬੰਦਾ ਜਹਾਜ਼ 'ਚ ਨਹੀਂ ਬੈਠ ਸਕਦਾ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ ਨੇ, ਭਾਵੇਂ ਬਿਹਾਰ ਹੈ, ਯੂਪੀ ਹੈ, ਇਹ ਇੱਕ ਉੱਥੋਂ ਕੋਈ ਸੀਨੀਅਰ ਜਿਵੇਂ ਮੁੱਖ ਮੰਤਰੀ ਲੈਵਲ ਉੱਥੋਂ ਇਹ ਸਾਰਾ ਟਾਈ ਅਪ ਹੋਣਾ ਚਾਹੀਦਾ। ਜਿਵੇਂ ਪ੍ਰਸ਼ਾਸਨ ਇਹ ਕਰਦਾ, ਵੈਰੀਫਿਕੇਸ਼ਨ ਕਰਦਾ, ਉਹ ਤਾਂ 2 ਦਿਨ ਬਾਅਦ ਟੋਕਰੀਆਂ 'ਚ ਪਏ ਹੁੰਦੇ ਥਾਣਿਆਂ 'ਚ, ਉਹ ਬਾਅਦ 'ਚ ਰੱਦੀ ਦਾ ਕਾਰਨ ਬਣ ਜਾਂਦੇ ਨੇ ਉਹ। ਇਸ ਕਰਕੇ ਇਹ ਉਦੋਂ ਤੱਕ ਨਹੀਂ ਜਦੋਂ ਤੱਕ ਦੋਨੇ ਸਰਕਾਰਾਂ ਦਾ ਤਾਲਮੇਲ ਨਹੀਂ ਹੁੰਦਾ ਕਿ ਉਧਰੋਂ ਬਿਹਾਰ ਸਰਕਾਰ ਨਹੀਂ ਕਹਿੰਦੀ ਕਿ ਹਾਂ ਇਹ ਬੰਦਾ ਸਹੀ ਹੈ, ਜੇਕਰ ਉਹ ਸਹੀ ਹੈ ਤਾਂ ਉਹਦੀ ਵੈਰੀਫਿਕੇਸ਼ਨ ਕਰਨੀ ਚਾਹੀਦੀ ਹੈ। ਤੇ ਇੱਥੇ ਮੈਂ ਇਹ ਵੀ ਕਹੂੰਗਾ ਕਿ ਜਿਹੜੇ ਕਿਰਾਏਦਾਰ ਨੇ ਸਾਡੇ ਪੰਜਾਬ 'ਚ, ਉਹ ਵੀ ਆਪਣੇ ਲਾਲਚ ਖਾਤਰ, ਥੋੜੇ ਪੈਸਿਆਂ ਖਾਤਰ ਕਈ ਵਾਰੀ ਅਣਗਹਿਲੀ ਕਰਦੇ ਨੇ।